ਜਿਉਂ ਕਿ ਲੈਂਡ ਹੋਲਡਿੰਗ ਦਿਨੋਂ ਦਿਨ ਘਟ ਰਹੀ ਆ ਤੇ ਜੋ ਸਾਡੇ ਬੱਚੇ ਨੇ, ਆਉਣ ਵਾਲੀ ਜਨਰੇਸ਼ਨ ਕਹਿ ਲਓ, ਉਹ ਖੇਤੀ ਕੰਨੀ ਪਿੱਠ ਮੋੜ ਰਹੀ ਆ। ਇਹਨੂੰ ਟੈਂਪਰੇਚਰ ਮੇਨਟੇਨ ਕਰਨ ਲਈ ਚਿੱਲਰ ਲਾਇਆ ਹੋਇਆ ਏਸੀ ਇਹਦੇ ਤੇ ਕਾਮਯਾਬ ਨਹੀਂ, ਕਿਉਂਕਿ ਏਸੀ 16 ਡਿਗਰੀ ਤੋਂ ਘੱਟ ਟੈਂਪਰੇਚਰ ਡਾਊਨ ਨਹੀਂ ਕਰਦਾ। ਅਸੀਂ ਆ ਜਦੋਂ ਆਹ ਸੈਸ਼ਨ ਸਾਡਾ ਖਤਮ ਹੋ ਗਿਆ, ਮੈਂ ਦਸੰਬਰ 'ਚ ਪ੍ਰੋਗਰਾਮ ਕਰ ਰਿਹਾ ਵੀ ਦਸੰਬਰ ਦੇ ਪਹਿਲੇ ਹਫਤੇ ਇੱਕ ਟ੍ਰੇਨਿੰਗ ਬੈਚ ਸ਼ੁਰੂ ਕਰਾਂਗੇ। ਜਿਹੜੀ ਮੈਨੂੰ ਆਸ ਆ ਵੀ ਇਹ ਬਹੁਤ ਹੀ ਜਾਣੀ ਜੇ ਹੁਣ ਤੱਕ ਦੇ ਜਿਹੜਾ ਮੇਰਾ ਤਜਰਬਾ ਜਦੋਂ ਦਾ ਇਹ ਲਾਇਆ ਗਾ, ਤਾਂ ਮੈਂ ਇਹਦੇ ਵਿੱਚ ਪੂਰਾ ਆਸਵੰਦ ਆ ਕਿ ਪੰਜਾਬ ਦੀ ਕਿਸਾਨੀ ਨੇ ਇੱਕ ਨਵਾਂ ਕਹਿ ਲਓ ਵੀ ਕਿੱਤਾ ਸਥਾਪਿਤ।
ਕੇਸਰ ਦਾ ਜਦੋਂ ਨਾਮ ਆਉਂਦਾ ਤਾਂ ਦਿਮਾਗ ਦੇ ਵਿੱਚ ਇੱਕੋ ਗੱਲ ਚੱਲਦੀ ਹੈ ਵੀ ਇਹ ਕਸ਼ਮੀਰ ਦੇ ਵਿੱਚ ਪੈਦਾ ਹੁੰਦਾ, ਪਰ ਹੁਣ ਕੇਸਰ ਦੀ ਖੇਤੀ ਪੰਜਾਬ ਦੇ ਵਿੱਚ ਵੀ ਹੋਣ ਲੱਗੀ ਹੈ। ਅਗਾਂਹਵਧੂ ਕਿਸਾਨ ਵੱਲੋਂ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਗਿਆ। ਪਹਿਲਾਂ ਤੁਹਾਨੂੰ ਉਹਨਾਂ ਦੀ ਲੈਬ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਇਸ ਟਾਈਮ ਬਠਿੰਡਾ ਦੇ ਪਿੰਡ ਘੁੰਮਣ ਕਲਾਂ ਵਿਖੇ ਮੌਜੂਦ ਹਾਂ, ਜਿੱਥੇ ਅਗਾਂਹਵਧੂ ਕਿਸਾਨ ਜੋ ਸਟੇਟ ਅਵਾਰਡੀ ਵੀ ਨੇ, ਨੈਸ਼ਨਲ ਅਵਾਰਡੀ ਵੀ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਇਹ ਜਿਹੜਾ ਹੈਗਾ ਕੇਸਰ ਦੀ ਖੇਤੀ ਕੀਤੀ ਜਾ ਰਹੀ ਹੈ। ਸੁਖਪਾਲ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਸਾਰਾ ਪ੍ਰੋਜੈਕਟ ਜਿਹੜਾ ਹੈਗਾ ਚਲਾਇਆ ਗਿਆ ਤੇ ਪੰਜਾਬ ਵਿੱਚ ਕੇਸਰ ਦੀ ਖੇਤੀ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਸਰੋਤਿਆਂ ਦਾ ਤੇ ਦੇਖਣ ਵਾਲਿਆਂ ਦਾ ਜੀ।
ਗੱਲ ਕਰੀਏ, ਇਹ ਵਿਚਾਰ ਕਿਸ ਤਰ੍ਹਾਂ ਆਇਆ ਜੀ ਤੁਹਾਡਾ?
ਵਿਚਾਰ ਮੇਰੇ ਜਿਹੜੇ ਮਨ 'ਚ ਇਸ ਤਰ੍ਹਾਂ ਆਇਆ ਵੀ ਜਿਉਂ ਕਿ ਲੈਂਡ ਹੋਲਡਿੰਗ ਦਿਨੋਂ ਦਿਨ ਘਟ ਰਹੀ ਆ ਤੇ ਜੋ ਸਾਡੇ ਬੱਚੇ ਨੇ, ਆਉਣ ਵਾਲੀ ਜਨਰੇਸ਼ਨ ਕਹਿ ਲਓ, ਉਹ ਖੇਤੀ ਕੰਨੀ ਪਿੱਠ ਮੋੜ ਰਹੀ ਆ। ਜਾਂ ਦੂਜੀ ਕੋਈ ਵੀ ਬੰਦਾ ਕੰਮ ਕਰਦਾ, ਕੋਈ ਜਿਵੇਂ ਮਿਸਤਰੀ ਦਾ ਕੰਮ ਕਰਦਾ, ਉਹਦਾ ਬੇਟਾ ਉਹ ਕੰਮ 'ਚ ਲੱਗ ਗਿਆ, ਦੁਕਾਨਦਾਰ ਦਾ ਦੁਕਾਨਦਾਰ ਦਾ ਲੱਗ ਗਿਆ। ਪਰ ਸਾਡੇ ਜਿਹੜੇ ਬੱਚੇ ਨੇ ਕਿਸਾਨੀ ਨਾਲ ਸੰਬੰਧਿਤ ਪਰਿਵਾਰਾਂ ਦੇ, ਉਹ ਖੇਤੀ ਕੰਨੀ ਪਿੱਠ ਕਰ ਰਹੇ ਆ। ਉਹਦੇ ਕਾਰਨ ਇਹ ਨੇ ਕਿਉਂਕਿ ਜਿਸ ਤਰ੍ਹਾਂ ਸਾਰਾ ਦਿਨ ਖੇਤੀ ਦੇ ਤਵਾ ਲੱਗੀ ਜਾਂਦਾ ਵੀ ਪੋਲਿਊਸ਼ਨ ਕਰਤਾ ਫਾਰਮਰ ਨੇ, ਪਾਣੀ ਕਰਤਾ, ਉਹ ਜਾਣੀ ਇਹਨੂੰ ਵਧੀਆ ਨਹੀਂ ਮੰਨ ਰਹੇ। ਮੇਰੀ ਸੋਚ ਸੀ ਵੀ ਜਿਸ ਤਰ੍ਹਾਂ ਖੇਤੀ ਦੀ ਲੈਂਡ ਘਟ ਰਹੀ ਆ ਤੇ ਇੱਕ ਇੱਕ ਵਧੀਆ ਕਿੱਤਾ ਆਪਾਂ ਇਹੋ ਜਿਹਾ ਫਾਰਮਰ ਨੂੰ ਜਿਹੜਾ ਆਪਣੇ ਕਮਰਿਆਂ ਵਿੱਚ ਹੋ ਸਕੇ, ਘੱਟ ਥਾਂ ਤੇ ਹੋ ਸਕੇ ਤੇ ਐਬਸੈਂਟੀ ਫਾਰਮਰ ਵਾਂਗੂ ਜਿਵੇਂ ਕਹਿ ਲਓ ਵੀ ਜਿਹਦੇ ਕੋਲੇ ਘੱਟ ਟਾਈਮ ਉਹ ਵੀ ਕਰ ਸਕੇ, ਤਾਂ ਇਹ ਮੈਂ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਕ ਤਰ੍ਹਾਂ ਦੀ R&D ਸ਼ੁਰੂ ਕੀਤੀ ਆ, ਜਿਹੜੀ ਮੈਨੂੰ ਆਸ ਆ ਵੀ ਇਹ ਬਹੁਤ ਹੀ ਜਾਣੀ ਜੇ ਹੁਣ ਤੱਕ ਦੇ ਜਿਹੜਾ ਮੇਰਾ ਤਜਰਬਾ ਜਦੋਂ ਦਾ ਇਹ ਲਾਇਆ ਗਾ, ਤਾਂ ਮੈਂ ਇਹਦੇ ਵਿੱਚ ਪੂਰਾ ਆਸਵੰਦ ਆ ਕਿ ਪੰਜਾਬ ਦੀ ਕਿਸਾਨੀ ਨੇ ਇੱਕ ਨਵਾਂ ਕਹਿ ਲਓ ਵੀ ਕਿੱਤਾ ਸਥਾਪਿਤ ਹੋਊਗਾ।
ਮੈਂ ਜਿਸ ਤਰ੍ਹਾਂ ਸ਼ੁਰੂ 'ਚ ਗੱਲ ਕੀਤੀ ਵੀ ਇਹ ਕਸ਼ਮੀਰ ਦੀ ਖੇਤੀ ਹੈਗੀ, ਫਿਰ ਇਹਦੇ ਲਈ ਉਹੋ ਜਿਹਾ ਜਿਹੜਾ ਹੈਗਾ ਮੌਸਮ ਦਾ ਕਿਵੇਂ ਪ੍ਰਬੰਧ ਕੀਤਾ ਗਿਆ, ਇਹ ਲਾਈਵ ਕਿਸ ਤਰ੍ਹਾਂ ਤਿਆਰ ਕੀਤੀ ਗਈ?
ਜੀ, ਇਹ ਲੈਬ ਦੇ ਉੱਤੇ ਟੋਟਲ ਸਾਡਾ 9 ਲੱਖ ਰੁਪਈਆ ਇਨਵੈਸਟ ਹੋਇਆ। 15 ਬਾਈ 15 ਦਾ ਰੂਮ ਆ, ਜਿਹਦੇ ਤੇ 4 ਕੁਆਂਟਲ ਸੀਡ ਲੱਗ ਸਕਦਾ ਸੀ।
ਹਾਂਜੀ।
ਤਕਰੀਬਨ ਚਲੋ 6 ਲੱਖ ਰੁਪਈਏ ਦੀ ਇਨਵੈਸਟਮੈਂਟ ਜਿਹੜੀ ਬੀਜ ਦੀ ਆ, ਪਰ ਸਾਨੂੰ 3 ਕੁਆਂਟਲ ਹੀ ਮਿਲਿਆ ਸੀ।
ਅੱਛਾ ਜੀ।
ਬਾਕੀ ਜਿਹੜਾ ਕਹਿ ਲਓ ਵੀ ਸਟਰਕਚਰ ਆ, ਆਹ ਸਲੋਟਡ ਐਂਗਲ 'ਚ ਲੈ ਕੇ ਇਹ ਵੀ ਆਪ ਹੀ ਘਰੇ ਕੱਸ ਲੀਆਂ, ਸਾਰੇ ਆਹ ਰੈਕ ਜਿਹੜੀਆਂ ਬਣਾਈਆਂ ਨੇ, ਟਰੇ ਵਗੈਰਾ ਸਾਰਾ ਕੁਝ ਲਾ ਕੇ ਤਕਰੀਬਨ 9 ਲੱਖ ਰੁਪਈਏ ਦੀ ਇਨਵੈਸਟਮੈਂਟ ਆ। ਇਹਨੂੰ ਟੈਂਪਰੇਚਰ ਮੇਨਟੇਨ ਕਰਨ ਲਈ ਚਿੱਲਰ ਲਾਇਆ ਹੋਇਆ। ਏਸੀ ਇਹਦੇ ਤੇ ਕਾਮਯਾਬ ਨਹੀਂ, ਕਿਉਂਕਿ ਏਸੀ 16 ਡਿਗਰੀ ਤੋਂ ਘੱਟ ਟੈਂਪਰੇਚਰ ਡਾਊਨ ਨਹੀਂ ਕਰਦਾ, ਇਹਦੇ ਸਾਨੂੰ 5 ਤੱਕ ਵੀ ਲਿਜਾਣਾ ਪੈ ਜਾਂਦਾ ਗਾ।
ਠੀਕ ਹੈ।
ਤੇ ਹਿਊਮਿਡਿਟੀ ਅੰਦਰ 75% ਚਾਹੀਦੀ ਆ, ਕਿਸੇ ਟਾਈਮ 70 ਚਾਹੀਦੀ ਆ, ਉਹਦੇ ਲਈ ਹਿਊਮਿਡੀਫਾਇਰ ਲਾਇਆ ਹੋਇਆ।
ਠੀਕ
ਜਿਹੜੀ ਸਾਨੂੰ ਪ੍ਰੋਬਲਮ ਆਈ ਹੈ CO2 gas ਦੀ ਵੀ ਆਈ ਹੈ ਇੱਥੇ, ਕਿਉਂਕਿ ਸਾਡੇ ਇੱਥੇ ਆਕਸੀਜਨ ਜ਼ਿਆਦਾ ਸੀ, ਕਿਉਂਕਿ ਸਾਰੇ ਬਾਗ ਲੱਗੇ ਹੋਏ ਨੇ ਤੇ ਐਟਮੋਸਫੀਅਰ ਵਧੀਆ ਸੀ, ਤਾਂ ਉਹਦੀ ਮੇਨਟੇਨ ਕਰਨ ਲਈ CO2 ਦਾ ਸਿਲੰਡਰ ਲਾਇਆ ਹੋਇਆ ਗਾ।
ਠੀਕ ਹੈ।
ਉਹ ਨੋਰਮ ਸਾਰੇ ਜਾਣੀ ਕਸ਼ਮੀਰ ਵਾਲੇ ਇੱਥੇ ਆਪਾਂ ਆਪਦੀ ਲੈਬ 'ਚ ਪੂਰੇ ਕਰਕੇ ਤੇ ਇਹਨੂੰ ਗਰੋ ਕਰ ਰਹੇ ਹਾਂ ਜੀ।
ਅੱਛਾ, ਆਪਣੇ ਨਾ ਅਕਸਰ ਪੰਜਾਬ ਦੇ ਵਿੱਚ MSP ਨੂੰ ਲੈ ਕੇ ਰੌਲਾ ਪੈਂਦਾ, ਫਿਰ ਇਹਦੀ ਮਾਰਕੀਟਿੰਗ ਕਿਸ ਤਰ੍ਹਾਂ ਕਰੋਗੇ?
ਜੀ। ਮਾਰਕੀਟਿੰਗ ਦਾ ਦੇਖੋ, ਮੈਂ ਇਹੀ ਕਹੂੰਗਾ ਵੀ ਸਾਡੇ ਕਿਸਾਨ ਬੱਚਿਆਂ ਨੂੰ, ਕਿਸਾਨ ਵੀਰਾਂ ਨੂੰ ਵੇਚਣ ਤੇ ਸਿੱਟਣ ਦੀ ਪਰਿਭਾਸ਼ਾ ਸਮਝਣੀ ਪਊਗੀ।
ਠੀਕ ਹੈ।
ਇਹਨੂੰ ਆਪਾਂ ਸਿੱਟਣਾ ਨਹੀਂ, ਇਹਨੂੰ ਵੇਚਣਾ।
ਠੀਕ ਹੈ।
ਅਸੀਂ ਕਿੰਨੂ ਆ, ਕੋਈ ਸਬਜ਼ੀ ਆ, ਅਸੀਂ ਹਮੇਸ਼ਾ ਵੇਚੀ ਆ, ਸਿੱਟੀ ਨਹੀਂ, ਉਹਨੂੰ ਬ੍ਰਾਂਡ ਬਣਾ ਕੇ ਲੈ ਕੇ ਗਏ ਆ।
ਠੀਕ ਹੈ।
ਇਹਦੀ ਟੋਟਲ ਆਪਾਂ ਉਹਨੂੰ ਜਿਸ ਤਰ੍ਹਾਂ ਦਾ ਪ੍ਰੋਸੈਸ ਆ, ਡਰਾਈ ਕਰਕੇ ਪੈਕਿੰਗ ਕਰਕੇ ਲੈ ਕੇ ਜਾਵਾਂਗੇ ਤਾਂ ਇਹਨੂੰ ਰੈੱਡ ਗੋਲਡ ਕਿਹਾ ਜਾਂਦਾ।
ਠੀਕ ਹੈ।
ਤੇ ਸਿਉਣਾ ਵਿਕੂਗਾ ਕਿਉਂ ਨਹੀਂ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ? ਉਹ ਗੱਲ ਨਹੀਂ ਵੀ ਜਿਹਦੇ ਤੁਹਾਡੇ ਕੋਲੇ ਕੁਆਲਿਟੀ ਆ। ਸਾਨੂੰ ਤਾਂ ਕਹਿ ਲਓ ਵੀ ਜਿਹਨੇ ਸੱਜਣ ਮਿੱਤਰ ਮਿਲਣ ਵਾਲੇ ਨੇ, ਕੇਸਰ ਲਈ ਅਵੇਅਰ ਨੇ ਜਾਂ ਕੇਸਰ ਨੂੰ ਖਾਣ ਦੇ ਸ਼ੌਕੀਨ ਨੇ ਸਰਦੀਆਂ ਵਿੱਚ ਖਾਸ ਕਰਕੇ, ਉਹ ਸਾਨੂੰ ਹੁਣੇ ਕੋਈ ਕਹਿੰਦਾ ਮੈਨੂੰ 2 ਗ੍ਰਾਮ ਦੇ ਦਿਓ ਬਾਈ ਜੀ, 5 ਗ੍ਰਾਮ ਦੇ ਦਿਓ।
ਠੀਕ ਹੈ। ਠੀਕ ਹੈ।
ਬਾਕੀ ਕਹਿ ਲਓ ਵੀ ਜਿਹੜੀ ਹੋਲਸੇਲ ਮਾਰਕੀਟ ਆ, ਉਹ 2,38,000 ਰੁਪਈਆ ਸਰਕਾਰੀ ਰੇਟ ਨੇ ਉਹਨਾਂ ਨੂੰ ਦੇਣ ਦਾ, ਤੇ 5 ਲੱਖ ਰੁਪਈਏ ਤੱਕ ਕਿਲੋ ਵਿਕਦਾ ਜੀ।
ਠੀਕ ਹੈ। ਠੀਕ ਹੈ।
ਇਹ ਵੱਧ ਵੀ ਦੇ ਐਕਸਪੋਰਟ ਆਰਡਰ ਮਿਲਦਾ, ਵੱਧ ਮਿਲਦਾ। ਤੁਹਾਡੀ ਕੁਆਲਿਟੀ ਬਣਾਓਗੇ ਤਾਂ ਵਿਕਣ ਦੀ ਕੋਈ ਪ੍ਰੋਬਲਮ ਨਹੀਂ।
ਹਾਂ।
ਇਹ ਰੈੱਡ ਗੋਲਡ ਆ।
ਅੱਛਾ, ਤੁਸੀਂ ਰੈੱਡ ਗੋਲਡ ਦੀ ਗੱਲ ਕੀਤੀ ਹੈ, ਇਹ 15 ਬਾਏ 15 ਦਾ ਤੁਸੀਂ ਇਹ ਲੈਬ ਤਿਆਰ ਕੀਤੀ ਹੈ, ਕਿੰਨੀ ਕੁ ਉਮੀਦ ਹੈ ਵੀ ਤੁਹਾਨੂੰ ਇਹ ਤੋਂ ਕਿੰਨੀ ਕੁ ਆਮਦਨ ਹੋ ਜੂਗੀ?
ਹਾਂਜੀ। ਜੀ। ਦੇਖੋ, ਆਮਦਨ ਜਿਹੜੀ ਆ, ਮੈਂ ਇਸ ਤਰ੍ਹਾਂ ਮੇਰਾ ਫਸਟ ਈਅਰ ਆ, ਮੈਂ ਇਹਨੂੰ ਕੋਟ ਨਹੀਂ ਕਰ ਸਕਦਾ। ਜੇ ਮੈਂ ਇਹਨੂੰ ਕੋਟ ਕਰੂੰਗਾ ਤਾਂ ਮੈਂ ਇੱਕ ਗੁੰਮਰਾਹ ਕੁਨ ਜਾਣੀ ਤੁਹਾਨੂੰ ਜਵਾਬ ਦੇਵਾਂਗਾ।
ਬਿਲਕੁਲ।
ਜਿਹੜੀ ਤਾਂ ਸੀਡ ਦੇ ਵਿੱਚੋਂ ਆਮਦਨ ਆ, ਉਹ ਤਾਂ ਮੇਰੀ ਤਕਰੀਬਨ ਮੈਂ ਕਹਾਂਗਾ ਮੈਂ 1.5 ਲੱਖ ਰੁਪਈਆ ਮੈਂ ਕੁਆਂਟਲ ਬੀ ਲਿਆ ਤਾਂ ਮੇਰਾ ਇਹ 10 ਕੁਆਂਟਲ ਸੀਡ ਤਿਆਰ ਹੋ ਜਾਊਗਾ ਜਦੋਂ ਇਹਨੂੰ ਅਸੀਂ ਸੀਡ ਮਲਟੀਪਲਾਈ ਲਈ ਅਗਲੇ ਮਹੀਨੇ ਲੈ ਕੇ ਜਾਵਾਂਗੇ।
ਠੀਕ ਹੈ। ਠੀਕ ਹੈ।
ਤਾਂ ਉਹ ਜੇ 6 ਕੁਆਂਟਲ ਮੇਰਾ ਵਿੱਚ ਐਡ ਹੋਇਆ ਤਾਂ ਉਹ 9 ਲੱਖ ਰੁਪਈਆ ਮੇਰੀ ਆਮਦਨੀ ਆ ਜੇ ਕਹਾਂਗੇ ਤਾਂ।
ਠੀਕ ਹੈ।
ਜਿਹੜੀ ਕੇਸਰ ਦੀ ਗੱਲ ਆ, ਕੇਸਰ ਦੇ ਵਿੱਚ ਮੇਰੇ ਕੋਲੇ 100% ਕਹਿ ਲਓ ਵੀ ਬਲਬ ਹੀ ਨਹੀਂ ਸੀ ਜਿਹੜੇ ਫੁੱਲ ਦੇਣ ਵਾਲੇ ਸੀ।
ਠੀਕ ਹੈ।
ਮੈਨੂੰ ਜੋ ਬੀਜ ਮਿਲਿਆ ਸੀ ਉਹ 'ਚ 30% ਬਲਬ ਸੀ ਜਿਹੜੇ ਫੁੱਲ ਦੇਣ ਵਾਲੇ ਸੀ। ਇਸ ਕਰਕੇ ਜਦੋਂ ਮੈਨੂੰ ਇਹ ਚਾਅ ਵੀ ਮੈਨੂੰ ਇਹ 'ਚੋਂ 300 ਗ੍ਰਾਮ ਮੈਨੂੰ ਕੇਸਰ ਹੈ ਪਹਿਲੇ ਸਾਲ ਮਿਲੂਗਾ। ਇਹ ਜਿਹੜੇ ਕੇਸਰ ਦੀ ਫੁੱਲ ਪ੍ਰੋਡਕਸ਼ਨ ਆ, ਇਹ ਤੀਜੇ ਸਾਲ ਸਾਨੂੰ ਸਹੀ ਮਿਲੂਗੀ, ਕਿਉਂਕਿ ਸਾਡੇ ਜਿਹੜਾ ਬਲਬ ਆ ਜਿਹਤੋਂ ਇਹ ਹੋਣਾ ਗੰਢੀ ਆ, ਇਹ ਉਸ ਸਾਈਜ਼ ਦੀ ਉਦੋਂ ਤੱਕ ਸਾਨੂੰ 100% 100% ਦੀ 100% ਬਲਬ ਦੇਣ ਵਾਲੀ ਬਣੂਗੀ। ਇਸ ਕਰਕੇ ਜੇ ਮੈਂ ਹੁਣ ਕਹਾਂਗਾ ਇਹਦੇ ਚੋਂ ਕਿਲੋ ਨਿਕਲਿਆ ਜਾਂ ਹੋਰ ਨਿਕਲਿਆ, ਉਹ ਇੱਕ ਮੇਰਾ ਕਹਿ ਲਓ ਵੀ ਇਮਾਨਦਾਰੀ ਵਾਲਾ ਜਵਾਬ ਨਹੀਂ ਹੋਊਗਾ ਜੀ।
ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਵੀ ਨੌਜਵਾਨ ਖੇਤੀ ਤੋਂ ਦੂਰ ਜਾ ਰਹੇ ਨੇ, ਹੁਣ ਤੁਸੀਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਹੋ।
ਜੀ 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 ਜੀ
ਆਪਣੇ ਪਹਿਲਾਂ ਵੀ ਜਿਹੜੀ ਖੇਤੀ ਦੇ ਵਿੱਚ ਬਦਲ ਦੀ ਗੱਲ ਚੱਲਦੀ ਸੀਗੀ, ਹੁਣ ਜੇ ਤੁਹਾਡੇ ਕੋਲ ਕੋਈ ਨੌਜਵਾਨ ਇਸ ਸੰਬੰਧੀ ਸਿੱਖਣ ਵਾਸਤੇ ਆਉਂਦੇ ਨੇ, ਉਹਨਾਂ ਨੌਜਵਾਨਾਂ ਨੂੰ ਤੁਸੀਂ ਫਿਰ ਟ੍ਰੇਨਿੰਗ ਵੀ ਦਿਓਗੇ?
ਜੀ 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 ਅਸੀਂ ਆ ਜਦੋਂ ਆਹ ਸੈਸ਼ਨ ਸਾਡਾ ਖਤਮ ਹੋ ਗਿਆ, ਮੈਂ ਦਸੰਬਰ 'ਚ ਪ੍ਰੋਗਰਾਮ ਕਰ ਰਿਹਾ ਵੀ ਦਸੰਬਰ ਦੇ ਪਹਿਲੇ ਹਫਤੇ ਇੱਕ ਟ੍ਰੇਨਿੰਗ ਬੈਚ ਸ਼ੁਰੂ ਕਰਾਂਗੇ।
ਠੀਕ ਹੈ।
ਉਹਦੇ ਲਈ ਬਿਲਕੁਲ ਅਸੀਂ ਨੋਮੀਨਲ ਚਾਰਜ ਰੱਖਾਂਗੇ। ਪਹਿਲਾਂ ਪਹਿਲਾਂ ਮੈਂ ਸਟਾਰਟ ਦੇ ਵਿੱਚ ਜਦੋਂ ਪਹਿਲਾਂ ਮੈਂ ਅੰਗੋਰਾ ਰੈਬਿਟਸ ਦਾ ਵੀ ਕੰਮ ਸ਼ੁਰੂ ਕੀਤਾ ਸੀ 90 ਦੇ ਦਹਾਕੇ ਦੇ ਵਿੱਚ, ਉਦੋਂ ਵੀ ਕਹਿ ਲਓ ਵੀ ਮੈਂ ਟ੍ਰੇਨਿੰਗਾਂ ਦਿੱਤੀਆਂ ਜੀ, ਫ੍ਰੀ ਦਿੱਤੀਆਂ ਸੀ।
ਹੂੰ ਹੂੰ ਠੀਕ ਹੈ।
ਉਦੋਂ ਕੋਈ ਫੋਨ ਕਰ ਦਿੰਦੇ ਸੀ ਜਾਂ ਕਿਵੇਂ, ਬਾਈ ਜੀ ਅਸੀਂ ਆਵਾਂਗੇ ਦੋ ਜਾਣੇ ਤਿੰਨ ਜਾਣੇ, ਉਹਦੇ ਚੋਂ ਮੰਨ ਲਓ ਇਹਨਾਂ ਨੇ ਸੱਜਣਾ ਨੇ ਮੈਥੋਂ ਸੀਟ ਬੁੱਕ ਕਰਾ ਲਈ, ਤੁਸੀਂ ਫੋਨ ਕੀਤਾ, ਮੈਂ ਆਖਿਆ ਜੀ ਮੈਂ ਉਹਨੇ ਪੂਰੇ ਹੋ ਗਏ, ਇਹ ਆਏ ਨਹੀਂ, ਖਾਲੀ ਤੁਸੀਂ ਵੀ ਰਹਿ ਗਏ।
ਹੂੰ ਠੀਕ ਹੈ। ਠੀਕ ਹੈ।
ਹੁਣ ਅਸੀਂ ਜਾਣੀ ਕੁਝ ਟੋਕਨ ਮਨੀ ਜ਼ਰੂਰ ਲਵਾਂਗੇ ਅਤੇ ਪਰ ਟ੍ਰੇਨਿੰਗ ਦਸੰਬਰ ਦੇ ਵਿੱਚ ਕਰਾਂਗੇ।
ਠੀਕ ਹੈ ਜੀ।
ਜਿਹੜਾ ਆਊਗਾ, ਸਾਡਾ ਮਿਸ਼ਨਰੀ ਕੰਮ ਆ, ਕੋਈ ਇਹ ਉਹ ਨਹੀਂ ਹੈ, ਕੋਈ ਤਜਾਰਤ ਵਾਲੀ ਗੱਲ ਨਹੀਂ ਹੈ ਜੀ।
ਹੂੰ ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹ ਅਗਾਂਹਵਧੂ ਕਿਸਾਨ ਨੇ ਪਿੰਡ ਘੁੰਮਣ ਕਲਾਂ ਦੇ, ਜਿਨ੍ਹਾਂ ਵੱਲੋਂ ਇਹ 15 ਬਾਏ 15 ਦੀ ਲੈਬ ਤਿਆਰ ਕੀਤੀ ਗਈ ਹੈ। ਲੈਬ ਤਿਆਰ ਕਰਕੇ ਇਹਨਾਂ ਵੱਲੋਂ ਕੇਸਰ ਦੀ ਖੇਤੀ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਜੋ ਖੇਤੀ ਤੋਂ ਦੂਰ ਹੋ ਰਹੀ ਹੈ, ਉਹਨਾਂ ਨੂੰ ਇੱਕ ਨਵੀਂ ਦਿਸ਼ਾ ਦੇ ਦਿੱਤੀ ਜਾ ਸਕੇ। ਇੱਕ ਚੰਗਾ ਆਮਦਨ ਦਾ ਉਹਨਾਂ ਲਈ ਸਾਧਨ ਜਿਹੜਾ ਹੈਗਾ ਤਿਆਰ ਕੀਤਾ ਗਿਆ, ਟ੍ਰੇਨਿੰਗ ਵੀ ਦੇਣ ਦੀ ਗੱਲ ਆਖੀ ਜਾ ਰਹੀ ਹੈ। ਸੋ ਅਜਿਹੇ ਜਿਹੜੇ ਅਗਾਂਹਵਧੂ ਕਿਸਾਨ ਨੇ, ਉਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ ਪੰਜਾਬ ਦੀ ਨੌਜਵਾਨੀ ਨੂੰ, ਤਾਂ ਜੋ ਅੱਗੇ ਹੋਰ ਤਰੱਕੀ ਕਰ ਸਕਣ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।